ਲੁਧਿਆਣਾ ਵਿੱਚ ਡਿਜੀਟਲ ਪ੍ਰੈਸ ਕਲੱਬ ਦੀ ਹੋਈ ਇੱਕ ਮੀਟਿੰਗ। ਮੀਟਿੰਗ ਵਿੱਚ ਆਏ ਹੋਏ ਪੱਤਰਕਾਰਾਂ ਨੇ ਆਪਣੇ ਵਿਚਾਰ ਸਾਂਝੇ ਕੀਤੇ। ਜਲਦ ਹੀ ਅਗਲੀ ਮੀਟਿੰਗ ਵਿੱਚ ਨਵੀਂ ਬੋਡੀ ਦਾ ਵਿਸਤਾਰ ਕੀਤਾ ਜਾਊਗਾ। ਤੁਸੀਂ ਵੀ ਦੇਖੋ ਪੂਰੀ ਰਿਪੋਰਟ।
ਆਟੋ ਚਲਾਉਣ ਵਾਲੇ, ਰਸ ਦੀ ਦੁਕਾਨ ਵਾਲੇ, ਉਹ ਵੀ ਆਪਣੇ ਕਾਰਡ ਬਣਾ ਕੇ ਬੈਠੇ, ਉਹਨਾਂ ਤੇ ਕਾਰਵਾਈ ਕੀਤੀ ਜਾਏਗੀ ਜੀ ਕੋਈ?
ਦੇਖੋ ਜੀ, ਮੈਂ ਤਾਂ ਪਹਿਲਾਂ ਹੀ ਬੇਨਤੀ ਕੀਤੀ ਆ ਵੀ ਜਿਹੜਾ ਵਾ ਇੱਕ ਸਾਡੀ ਪ੍ਰੈਸ ਕਲੱਬ ਬਣ ਗਿਆ ਉਹਦੇ ਵਿੱਚ ਅਸੀਂ ਵੈਰੀਫਾਈ ਕਰਾਂਗੇ ਵੀ ਇਹ ਬੰਦਾ ਜਿਹੜਾ ਵਾ ਇਹ ਸਹੀ ਹੈ, ਇਹਨੂੰ ਪਤਾ ਹੈ, ਨਹੀਂ ਪਤਾ ਹੈਗਾ ਵਾ, ਠੀਕ ਹੈ। ਉਹ ਕਰਕੇ ਜਿਹੜਾ ਵਾ ਅਸੀਂ ਉਹ ਪ੍ਰੈਸ ਦਾ ਆਪਣੇ ਕਲੱਬ ਦਾ ਮੈਂਬਰ ਉਹਨੂੰ ਵੈਰੀਫਿਕੇਸ਼ਨ ਕਰਕੇ ਮੈਂਬਰ ਬਣਾਵਾਂਗੇ। ਮੇਰੀ ਗੱਲ ਕਰਨ ਦਾ ਇਹੀ ਤਰੀਕਾ ਸੀਗਾ ਵੀ ਬਈ ਇੱਕ ਆਈਡੀ ਜ਼ਰੂਰ ਹੋਵੇ। ਕੱਲ੍ਹ ਨੂੰ ਕੋਈ ਨੁਕਸਾਨ ਹੋ ਸਕਦਾ ਵਾ, ਕਿਉਂਕਿ ਜਿਹੜਾ ਮਰਜ਼ੀ 1000 ਰੁਪਏ ਦਾ ਲੋਗੋ ਲਿਆ ਤੇ ਚੱਕਿਆ ਵਿੱਚ ਉਹ ਟੰਡੋ ਜਾਂ ਫਸਾਇਆ ਤੇ ਚੁੱਪ ਕਰਕੇ ਲੈ ਕੇ ਤੁਰ ਪਿਆ ਅਗਲਾ ਤੇ ਅੱਗੇ ਕਰਤਾ। ਇਹ ਨਹੀਂ ਹੋਣਾ ਚਾਹੀਦਾ। ਇੱਕ ਸੰਸਥਾ ਦਾ, ਇੱਕ ਡੀਸੀ ਦਾ, ਇੱਕ ਪੰਜਾਬ ਸਰਕਾਰ ਦਾ ਕੋਈ ਵੀ ਆਈਡੀ ਯਾਰ, ਉਹਦੇ 'ਚ ਆਪਾਂ ਨੂੰ ਤਨਖਾਹ ਲਾਣਗੇ ਪੱਤਰਕਾਰ ਦੀ, ਇੱਕ ਆਈਡੀ ਨਾ ਜੈਲੋ ਬਣਾਓ ਤੁਸੀਂ, ਉਹਨਾਂ ਨੂੰ ਹੋਰ ਦੇ ਦਿਓ। ਇੱਕ ਆਈਡੀ ਡੀਸੀ ਵੱਲੋਂ, ਡੀਪੀਆਰਓ ਵੱਲੋਂ ਜਿਹੜੀ ਹੋ ਜਾਣੀ ਚਾਹੀਦੀ ਵੀ ਇਹ ਜਿਹੜਾ ਵਾ ਇਹਨਾਂ ਦਾ ਚੈਨਲ ਹੈਗਾ ਵਾ, ਇਹ ਜੇ ਕਿਤੇ ਮੀਟਿੰਗ 'ਚ ਜਾ ਆ ਸਕਦੇ ਨੇ। ਇਸ ਕਰਕੇ ਕੋਈ ਨੁਕਸਾਨ ਨਾ ਹੋ ਸਕੇ, ਤਾਂ ਕਰਕੇ ਅਸੀਂ ਵਿਚਾਰ ਕੀਤਾ ਵੀ ਆਈਡੀ ਜ਼ਰੂਰ ਹੋਣੀ ਚਾਹੀਦੀ।
ਡਿਜੀਟਲ ਪ੍ਰੈਸ ਕਲੱਬ ਲੁਧਿਆਣਾ ਵੱਲੋਂ ਜਿਹੜੀ ਮੀਟਿੰਗ ਬੁਲਾਈ ਗਈ ਆ, ਉਹਦੇ ਵਿੱਚ ਸਾਰੇ ਜਿਹੜੇ ਡਿਜੀਟਲ ਨਾਲ ਜੁੜੇ ਹੋਏ ਪੱਤਰਕਾਰ ਇਹ ਸ਼ਾਮਿਲ ਹੋਏ ਆ ਔਰ ਸਰਕਾਰ ਦੀ ਜਿਹੜੀ ਪਾਲਿਸੀ ਆ, ਉਹਦੇ ਮੁਤਾਬਕ ਜਿਹੜਾ ਆ ਅੱਗੇ ਹੁਣ ਮੰਗ ਪੱਤਰ ਜਿਹੜਾ ਆ ਸਰਕਾਰ ਨੂੰ ਦਿੱਤਾ ਜਾਵੇਗਾ।